ਸੱਤ ਕਿਸਾਨ ਸੰਗਠਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਐਕੁਆਇਰ ਕੀਤੀ ਜਾ ਰਹੀ ਜ਼ਮੀਨ ਦਾ ਵਿਰੋਧ ਕੀਤਾ ਗਿਆ। ਇਹ ਨੀਤੀ ਸਿਰਫ ਲੁਧਿਆਣਾ ਵਿਕਾਸ ਅਥਾਰਟੀ ਦੇ ਖੇਤਰ ਦੇ ਲਈ ਹੀ ਨਹੀਂ, ਸਗੋਂ ਪੰਜਾਬ ਦੇ ਅੰਮ੍ਰਿਤਸਰ ਵਿਕਾਸ ਅਥਾਰਟੀ, ਦੁਆਬਾ ਦੇ ਜਲੰਧਰ ਵਿਕਾਸ ਅਥਾਰਟੀ ਅਤੇ ਮਾਲਵਾ ਦੇ ਲੁਧਿਆਣਾ ਵਿਕਾਸ ਅਥਾਰਟੀ ਦੇ ਨਾਲ ਨਾਲ ਬਠਿੰਡਾ ਵਿਕਾਸ ਅਥਾਰਟੀ ਦੇ ਲਈ ਵੀ ਸੀ। ਤੋਂ ਇਹਨਾਂ ਚਾਰ ਵਿਕਾਸ ਅਥਾਰਟੀਆਂ ਦੇ ਵਿੱਚ ਪੰਜਾਬ ਦੇ 18 ਸ਼ਹਿਰ ਅਤੇ ਕਸਬੇ ਸ਼ਾਮਿਲ ਹਨ, ਜਿਨ੍ਹਾਂ ਦੀਆਂ ਜ਼ਮੀਨਾਂ ਨੂੰ ਖਸਰਾ ਨੰਬਰ ਦਿੱਤੇ ਗਏ ਹਨ।
ਜਿਹੜਾ ਇਹ ਪ੍ਰੋਜੈਕਟ ਹੈ ਸਰਕਾਰ ਦਾ, ਇਹ ਜਿਹੜਾ ਸਰਕਾਰ ਦਾ ਵਿਭਾਗ ਹੈ, ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਹੈ, ਉਹਦੇ ਵੱਲੋਂ ਕੱਲ੍ਹ ਅਖਬਾਰਾਂ ਦੇ ਵਿੱਚ ਵੀ ਸਾਰੇ ਪੇਪਰਾਂ 'ਚ ਬਕਾਇਦਾ ਉਹਨਾਂ ਨੇ ਆਹ ਨੋਟੀਫਿਕੇਸ਼ਨ ਟਾਈਪ ਜਾਰੀ ਕਰਤਾ ਇਸ਼ਤਿਹਾਰ। ਇਸ ਇਸ਼ਤਿਹਾਰ ਮੁਤਾਬਕ ਕੱਲਾ ਲੁਧਿਆਣਾ, ਪਹਿਲਾਂ ਤਾਂ ਇਹ ਸੀਗਾ ਨਾ ਵੀ ਜਿਹੜਾ ਗ੍ਰੇਟ ਲੁਧਿਆਣਾ ਵਿਕਾਸ ਅਥਾਰਟੀ ਗਲਾਡਾ ਦੇ ਅਧੀਨ 24,000 ਏਕੜ ਜ਼ਮੀਨ ਅਕਵਾਇਰ ਕਰਕੇ ਉੱਥੇ ਅਰਬਨ ਅਸਟੇਟ ਹੈ ਜਿਹੜੀਆਂ, ਜਾਂ ਕਹਿ ਲਓ ਵੀ ਸ਼ਹਿਰੀ ਕਲੋਨੀਆਂ ਵਿਕਸਿਤ ਕੀਤੀਆਂ ਜਾਣਗੀਆਂ ਗਲਾਡਾ ਵੱਲੋਂ, ਗ੍ਰੇਟ ਲੁਧਿਆਣਾ ਵਿਕਾਸ ਅਥਾਰਟੀ ਵੱਲੋਂ, ਗਲਾਡਾ ਕਹਿ ਦਿੰਦੇ ਉਹਨੂੰ। ਪਰ ਜਿਹੜਾ ਇਸ਼ਤਿਹਾਰ ਆਇਆ ਇਹ ਸਾਫ਼ ਕਰਦਾ ਵੀ ਇਕੱਲਾ ਇਹ ਲੁਧਿਆਣਾ ਨਹੀਂ, ਇਹ ਸਾਰੇ ਪੰਜਾਬ ਹੀ ਇਹਨਾਂ ਨੇ ਇਸ ਘੇਰੇ 'ਚ ਲੈ ਲਿਆ। ਇਹ ਲੁਧਿਆਣੇ ਦੇ ਐ ਸਮਝ ਲਾ ਵੀ ਅੰਡਰ ਹੈ ਜਿਹੜਾ ਲੁਧਿਆਣਾ ਵਿਕਾਸ ਅਥਾਰਟੀ, ਜਿਹਨੂੰ ਗਲਾਡਾ ਕਹਿੰਦੇ ਆ, ਉਹਦੇ ਅੰਡਰ 4 ਜ਼ਿਲ੍ਹੇ ਨੇ, ਫਿਰੋਜ਼ਪੁਰ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਨਵਾਂ ਸ਼ਹਿਰ ਆ ਜਾਂਦਾ, ਜਿਹਦਾ ਸਾਰਾ ਰਕਬਾ ਉਹ ਸਾਰਾ ਇਹ ਉੱਥੇ ਇਹਦੇ ਅਧੀਨ ਹੋਣਗੇ। ਇਹ ਤੋਂ ਬਿਨਾਂ ਜਿਹੜਾ ਦੁਆਬੇ ਦੇ ਵਿੱਚ ਹੈ ਜਲੰਧਰ ਵਿਕਾਸ ਅਥਾਰਟੀ ਹੈ ਜਿਹੜੀ, ਜਿਹਨੂੰ ਗ੍ਰੇਟ ਜਲੰਧਰ ਵਿਕਾਸ ਅਥਾਰਟੀ ਗਜਾਡਾ ਕਹਿ ਦਿੰਦੇ ਨੇ, ਉਹ ਇੱਕ ਇਹਨਾਂ ਦੀਆਂ ਟਰਮਾਂ ਬਣਾਈਆਂ ਹੋਈਆਂ ਨੇ, ਉਸ ਦੇ ਅਧੀਨ ਵੀ ਰਕਬਾ ਇਹਨਾਂ ਨੇ ਜਿਹੜੇ ਲਗਭਗ 4-5 ਵੱਡੇ ਸ਼ਹਿਰਾਂ ਦਾ, ਕਸਬਿਆਂ ਦਾ ਰਕਬਾ ਹੈਗਾ। ਇਵੇਂ ਅੰਮ੍ਰਿਤਸਰ ਵਿਕਾਸ ਅਥਾਰਟੀ ਅਧੀਨ ਹੈ, ਇਵੇਂ ਬਠਿੰਡਾ ਵਿਕਾਸ ਅਥਾਰਟੀ ਅਧੀਨ ਹੈ ਤੇ ਇਵੇਂ ਪਟਿਆਲਾ। ਪੰਜ ਜਿਹੜੀਆਂ ਇਹ ਵਿਕਾਸ ਅਥਾਰਟੀਆਂ ਸਰਕਾਰ ਦੀਆਂ ਇਸ ਵਿਭਾਗ ਦੇ ਅੰਡਰ ਕੰਮ ਕਰਦੀਆਂ ਨੇ, ਉਹ ਇਹ ਸਮਝ ਲਓ ਵੀ ਸਾਰੇ ਲਗਭਗ 18 ਦੇ ਲਗਭਗ ਕਸਬੇ ਤੇ ਜ਼ਿਲ੍ਹੇ ਆ, ਸ਼ਹਿਰ ਆ ਜਾਂਦੇ ਆ, ਜਿਨ੍ਹਾਂ ਦਾ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਅਫੋਰਡੇਬਲ ਤੇ ਯੋਜਨਾਬੱਧ ਵਿਕਾਸ ਦੀ ਸਾਡੀ ਉਤਸ਼ਾਹਤ ਕਰਨ ਦੀ ਖਾਤਰ ਸਾਡੀ ਪਲੈਨਿੰਗ ਹੈ। ਇਹ ਅਫੋਰਡੇਬਲ ਦੇ ਤੇ ਯੋਜਨਾਬੱਧ ਵਿਕਾਸ ਕਿਵੇਂ ਹੋਊਗਾ ਵੀ ਇਹ ਸਾਰੀ ਜ਼ਮੀਨ ਦੇ ਉਹਨਾਂ ਨੇ ਖਸਰਾ ਨੰਬਰ ਦੇਤੇ, ਜਿੰਨੇ ਇਹ 24,000 ਏਕੜ ਤਾਂ ਤੇ ਕੁਛ ਪਲੱਸ ਤਾਂ ਇਕੱਲੇ ਲੁਧਿਆਣਾ ਦੀ ਹੈ, ਇਹ ਤੋਂ ਬਿਨਾਂ ਬਾਕੀ ਜਿਹੜੇ 18 ਸ਼ਹਿਰ ਤੇ ਕਸਬੇ ਹੈ ਉਹਨਾਂ ਦੀ ਜਿਹੜੀ ਸਾਰੀ ਜ਼ਮੀਨ ਦੇ ਖਸਰਾ ਨੰਬਰ ਦੇ ਕੇ ਇਹਨਾਂ ਨੇ ਉੱਥੇ ਮਾਸਟਰ ਪਲਾਨ ਬਣਾਤੀ। ਮਾਸਟਰ ਪਲਾਨ ਦਾ ਭਾਵ ਆ ਵੀ ਅਸੀਂ ਸੜਕਾਂ ਕੱਢਤੀਆਂ ਤਾਂ ਕਿ ਉਹਦੇ ਆਧਾਰ ਤੇ ਇਹ ਵਿਸ਼ਵ ਵਪਾਰ ਬੈਂਕ ਤੋਂ ਲੋਨ ਲੈ ਸਕਣ।